ਪੰਜਾਬ ਦੇ ਡੀਜੀਪੀ, ਇਹਨਾਂ ਨੂੰ ਮੇਰਾ ਇੱਕ ਬੜਾ ਸਿੱਧਾ ਜਿਹਾ ਸਵਾਲ ਹੈ ਕਿ ਇਹ ਸੰਵਿਧਾਨ ਹੈ ਭਾਰਤ ਦਾ, ਦ ਕਨਸਟੀਟਿਊਸ਼ਨ ਆਫ ਇੰਡੀਆ, ਤੇ ਨਾ ਤਾਂ ਕੋਈ ਅਫਸਰ, ਨਾ ਕੋਈ ਮੁੱਖ ਮੰਤਰੀ, ਨਾ ਕੋਈ ਪੋਲੀਟੀਕਲ ਪਾਰਟੀ ਇਹ ਸੰਵਿਧਾਨ ਤੋਂ ਵੱਡਾ ਕੋਈ ਨਹੀਂ। ਫੇਰ ਜਿਹੜੇ ਅਫਸਰ ਨੇ, ਉਹਨਾਂ ਤੇ ਜ਼ਿੰਮੇਵਾਰੀ ਇਹਨੂੰ ਮੰਨਣ ਦੀ ਹੈ ਕਿ ਜਾਂ ਜੋ ਮਨੀਸ਼ ਸਿਸੋਦੀਆ ਨੇ ਅੱਜ ਅਫਸਰਾਂ ਨੂੰ ਸਿਖਾਇਆ ਕਿ ਸਾਮ ਦਾਮ ਦੰਡ ਭੇਦ ਲਾਉਣਾ ਹੈ ਤੇ ਆਪਾਂ ਚੋਣਾਂ ਜਿੱਤਣੀਆਂ ਨੇ, ਤੇ ਜਿਹਦੇ ਤਹਿਤ ਪੁਲਿਸ ਪੋਲੀਟੀਕਲ ਵੈਂਡੇਟਾ ਹੇਠ ਸਿਰਫ ਤੇ ਸਿਰਫ ਸਿਆਸੀ ਵਿਰੋਧੀਆਂ ਨੂੰ ਨਿਸ਼ਾਨਾ ਬਣਾ ਰਹੀ ਹੈ। ਦੇਖੋ, ਅੱਜ ਮੈਂ ਗੱਲ ਕਰਨੀ ਚਾਹੁੰਦਾ ਸਾਡੀ ਪਾਰਟੀ ਦੇ ਦੋ ਬਹੁਤ ਸੀਨੀਅਰ ਲੀਡਰਸ, ਜਿਨ੍ਹਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸਿੱਟਿਆ। ਪਹਿਲੇ ਹੈਗੇ ਨੇ ਸਰਦਾਰ ਨਰਦੇਵ ਸਿੰਘ ਜੀ ਨੋਨੀ ਮਾਨ ਸਾਹਿਬ, ਜਿਹੜੇ ਸ਼੍ਰੋਮਣੀ AkaliDal ਦੇ ਗੁਰੂ ਹਰਸਹਾਇ ਤੋਂ ਹਲਕਾ ਇੰਚਾਰਜ ਨੇ, ਐਮਐਲਏ ਦੀ ਚੋਣ ਲੜ ਚੁੱਕੇ ਨੇ ਤੇ ਸ਼੍ਰੋਮਣੀ AkaliDal ਦਾ ਬਹੁਤ ਹੀ ਸਤਿਕਾਰਤ ਪਰਿਵਾਰ, ਜਿਹੜੇ ਅੱਜ ਸਾਡੇ ਵਿੱਚ ਨਹੀਂ, ਬਾਪੂ ਜ਼ੋਰਾ ਸਿੰਘ ਜੀ ਮਾਨ ਸਾਹਿਬ, ਸਾਬਕਾ ਐਮਪੀ, ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਫਰਜ਼ੰਦ ਨੇ। ਦੂਜੇ ਉਹਨਾਂ ਦੇ ਜਿਹੜੇ ਛੋਟੇ ਭਰਾ ਸਰਦਾਰ ਵਰਦੇਵ ਸਿੰਘ ਬੌਬੀ ਮਾਨ, ਜਿਹੜੇ ਕਿ ਫਾਜ਼ਿਲਕਾ ਦੇ ਸ਼੍ਰੋਮਣੀ AkaliDal ਦੇ ਜ਼ਿਲ੍ਹਾ ਪ੍ਰਧਾਨ ਨੇ ਤੇ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਵੀ ਬੜੇ ਤਕੜੇ ਤਰੀਕੇ ਦੇ ਨਾਲ ਉਹਨਾਂ ਨੇ ਲੜੀ ਸੀ। ਸਿਰਫ 10,000 ਦਾ ਫਰਕ ਫਿਰੋਜ਼ਪੁਰ ਦੇ ਵਿੱਚ ਰਹਿ ਗਿਆ ਸੀ। ਇੱਥੋਂ ਸਮਝ ਆਉਂਦਾ ਕਿ ਪਰਿਵਾਰ ਲੋਕਾਂ ਦੇ ਵਿੱਚ ਕਿੰਨੇ ਵਧੀਆ ਤਰੀਕੇ ਦੇ ਨਾਲ ਲੋਕਾਂ ਦਾ ਸਾਥ ਹੈ, ਲੋਕਾਂ ਦਾ ਪਿਆਰ ਹੈ। ਨੋਨੀ ਮਾਨ ਸਾਹਿਬ ਖਿਲਾਫ ਤੇ ਬੌਬੀ ਮਾਨ ਜੀ ਖਿਲਾਫ ਇੱਕ FIR ਦਰਜ ਹੁੰਦੀ ਹੈ। ਇਹ FIR ਹੈ 142 ਪੁਲਿਸ ਸਟੇਸ਼ਨ ਜਲਾਲਾਬਾਦ ਸਿਟੀ ਦੀ, 2024 ਦੀ। ਇਹ FIR ਕਿਉਂ ਦਰਜ ਕੀਤੀ? ਤੁਹਾਨੂੰ ਯਾਦ ਹੋਊਗਾ, ਜਦੋਂ ਪੰਚਾਇਤੀ ਚੋਣਾਂ ਦੇ ਵਿੱਚ ਪਿਛਲੇ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਇਹਨਾਂ ਦੇ ਜਿਹੜੇ ਵਿਧਾਇਕ ਨੇ, ਉਹਨਾਂ ਨੇ ਕਿੰਨਾ ਧੱਕਾ ਕੀਤਾ, ਹਾਈ ਕੋਰਟ ਤੱਕ ਕੇਸ ਚੱਲੇ, ਹਾਈ ਕੋਰਟ ਨੂੰ ਇੰਟਰਵੀਨ ਕਰਨਾ ਪਿਆ। ਉਦੋਂ ਵੀ ਬਹੁਤ ਹੋ ਹੱਲਾ ਇਸ ਗੱਲ ਨੂੰ ਲੈ ਕੇ ਮਚਿਆ ਸੀ, ਕਿਉਂਕਿ ਨਾ ਤਾਂ ਕਿਸੇ ਨੂੰ ਕਾਗਜ਼ ਭਰਨ ਦਿੰਦੇ ਸੀ, ਨਾ ਹੀ ਕਿਸੇ ਨੂੰ ਕੋਈ ਇਹਨਾਂ ਨੇ ਟੈਕਸ ਦੀ ਰਸੀਦ ਦਿੱਤੀ। ਜੇ ਕੋਈ ਕਾਗਜ਼ ਭਰਨ ਗਿਆ, ਉਹਦੇ ਕਾਗਜ਼ ਪਾੜ ਤੇ ਝੂਠੇ ਮੁਕੱਦਮੇ ਬਣਾਏ। ਜਿਹੜੇ ਗੁਰਮੀਤ ਸਿੰਘ ਜੀ ਨੇ ਜਾਂ ਉੱਥੇ ਡੀਆਈਜੀ ਹੈ ਹਰਮਨਵੀਰ ਗਿੱਲ ਸਾਹਿਬ, ਉਹਨਾਂ ਨੇ ਇਹ ਕਿਤਾਬ ਨਾਲ ਚੱਲਣਾ ਕਿ ਜੋ ਆਮ ਆਦਮੀ ਪਾਰਟੀ ਤੇ ਉਹਨਾਂ ਦੇ ਵਿਧਾਇਕ ਕਹਿੰਦੇ ਨੇ, ਉਹਨਾਂ ਮੁਤਾਬਕ ਚੱਲਣਾ। ਸੋ ਆਹ ਇੱਕ ਨਵਾਂ ਪਰਚਾ ਪਰਸੋਂ ਫਾਜ਼ਿਲਕਾ ਦੇ ਵਿੱਚ ਦਰਜ ਹੋ ਰਿਹਾ। ਹੁਣ ਪਰਚੇ ਦਾ ਪਰਪਸ ਸਾਫ਼ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਆ ਗਈ, ਜਿਹੜੇ ਬੰਦੇ ਬਾਹਰ ਨੇ ਉਹਨਾਂ ਨੂੰ ਨਾਮਜ਼ਦ ਕਰੋ ਤਾਂ ਕਿ ਉੱਥੇ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਹੀ ਖੜਾਏ ਨਾ ਜਾ ਸਕਣ। ਇਹ ਪਰਚਾ ਹੈਗਾ ਜੀ FIR number 165 city Jalalabad, ਤੇ ਇਹ 26/11/2025 ਨੂੰ ਇਹ ਰੀਸੈਂਟ ਪਰਚਾ ਦਰਜ ਹੈ। ਤੇ ਹਾਸੋਹੀਣੀ ਗੱਲ ਹੈ ਜਾਂ ਮੰਦਭਾਗੀ ਗੱਲ ਹੈ, ਇਹ ਪਰਚਾ ਕਹਿੰਦੇ ਜੀ ਜਿਹੜੀ ਉਦਣ ਹਾਈ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਫਾਈਲ ਹੋਈ ਹੈ, ਮਤਲਬ ਕਮਾਲ ਦੇਖ ਲਓ ਅਫਸਰਾਂ ਦੀ, ਹਾਈ ਕੋਰਟ ਨੂੰ ਟਿੱਚ ਜਾਣ ਰਹੇ ਨੇ। ਇਹ ਕਹਿੰਦੇ ਜੀ ਜਿਹੜੀ ਆ ਹੈਬੀਅਸ ਕਾਰਪਸ ਹਾਈ ਕੋਰਟ 'ਚ ਫਾਈਲ ਹੋਈ ਹੈ, ਉਹ ਬਿਲਕੁਲ ਬੇਬੁਨਿਆਦ ਤੇ ਝੂਠੇ ਤੱਥਾਂ ਤੇ ਹੋਈ ਸੀ। ਉਹ ਬੰਦਾ ਕੋਈ ਉੱਥੇ ਥਾਣੇ ਦੇ ਵਿੱਚ ਮੌਜੂਦ ਨਹੀਂ ਸੀ। ਵਾਰੰਟ ਅਫਸਰ ਕਹਿ ਰਿਹਾ ਮੌਜੂਦ ਹੈ। ਵਾਰੰਟ ਅਫਸਰ ਦੀ ਰਿਪੋਰਟ ਆ ਹੈ, ਉਹ ਕਹਿ ਰਿਹਾ ਕਿ ਹਾਈ ਕੋਰਟ ਦੇ ਹੁਕਮਾਂ ਤੇ ਮੈਂ ਆਇਆ ਤੇ ਮੈਂ ਬੰਦੇ ਨੂੰ ਰਿਕਵਰ ਕਰ ਲਿਆ। ਆ ਸਾਡੀ ਮਹਾਨ ਪੁਲਿਸ ਜਿਹਦੇ ਡੀਜੀਪੀ ਸਾਹਿਬ ਜਵਾਬਦੇਹ ਨੇ, ਇਹ ਕਹਿੰਦੇ ਜੀ ਉਹ ਪਰਚਾ ਜਿਹੜੀ ਉਹ ਹੈਬੀਅਸ ਕਾਰਪਸ ਪਾਈ ਸੀ, ਉਹ ਝੂਠੀ ਹੈਬੀਅਸ ਕਾਰਪਸ ਸੀ। ਉਹ ਬੰਦਾ ਥਾਣੇ ਚੋਂ ਨਹੀਂ ਲੱਭਿਆ। ਉਹ ਬੰਦੇ ਨੂੰ ਇਹ ਆਪ ਲੈ ਕੇ ਆਏ ਨੇ। ਤੇ ਕਿਹੜੀ ਗੱਡੀ 'ਚ ਲੈ ਕੇ ਆਏ ਨੇ? ਪਰਚੇ 'ਚ ਕਹਿੰਦੇ ਨੇ ਗੱਡੀ ਸਕਾਰਪੀਓ ਐਨ, ਰੰਗ ਕਾਲਾ, ਜਿਹਦਾ ਨੰਬਰ ਹੈ PB 746361। ਤੇ ਗੱਡੀ ਪਤਾ ਕਿਹੜੀ ਹੈ? ਇਹ ਗੱਡੀ ਉਹ ਹੈ ਜਿਹੜੀ ਗੱਡੀ ਦੇ ਵਿੱਚ ਵਾਰੰਟ ਆਫੀਸਰ ਹਾਈ ਕੋਰਟ ਤੋਂ ਉੱਥੇ ਗਿਆ ਤੇ ਹਾਈ ਕੋਰਟ ਵਾਪਸ ਆਇਆ। ਤੇ ਹੁਣ ਕਹਿਣਾ ਕੀ ਚਾਹ ਰਹੀ ਹੈ ਪੰਜਾਬ ਪੁਲਿਸ ਕਿ ਜੀ ਵਾਰੰਟ ਅਫਸਰ ਆਪਣੀ ਗੱਡੀ 'ਚ ਹੀ ਮਨੀਸ਼ ਨੂੰ ਲੈ ਕੇ ਗਿਆ, ਉੱਥੇ ਜਾ ਕੇ ਵਾਰੰਟ ਅਫਸਰ ਨੇ ਰਿਪੋਰਟ ਤਿਆਰ ਕਰ ਲਈ ਤੇ ਵਾਰੰਟ ਅਫਸਰ ਵਾਪਸ ਆ ਗਿਆ। ਤੇ ਮੈਂ ਤਾਂ ਹੁਣ ਸ਼ਾਬਾਸ਼ੀ ਉਹ ਕਹਿਣੀ ਚਾਹੂੰਗਾ ਕਿ ਸਾਮ ਦਾਮ ਦੰਡ ਭੇਦ 'ਚ ਆਪਾਂ ਇੰਨੇ ਅੰਨ੍ਹੇ ਹੋ ਗਏ ਕਿ ਆਪਾਂ ਫੈਕਟ ਹੀ ਨਹੀਂ ਚੈੱਕ ਕਰ ਰਹੇ।